ਬਾਈ ਜੀ, ਜਿਹੜਾ ਸਾਡੇ ਆਮ ਆਦਮੀ ਪਾਰਟੀ 'ਚ ਇੱਕ ਮਹਿਕਮਾ ਨਾ ਡੋਲੂ ਚੱਕ ਤੇ ਛੱਟੇ ਮਾਰ, ਉਹ ਪੂਰਾ ਐਕਟਿਵ ਹੋਇਆ ਅੱਜ ਕੱਲ੍ਹ। ਉਹ ਸਾਡਿਆਂ ਬੰਦਿਆਂ ਨੇ ਜਿਨ੍ਹਾਂ ਨੇ ਬਾਈ 'ਚ ਦਿਨ ਰਾਤ ਵਿਚਾਰਿਆਂ ਨੇ ਮਿਹਨਤ ਕੀਤੀ, ਉਹਨਾਂ ਨੂੰ ਪਿੱਛੇ ਕਰਕੇ ਤੇ ਆਪ ਕੜਿੰਗੀ ਪਾਈ ਫਿਰਦੇ ਨੇ MLA ਨੂੰ। ਸਾਰਿਆਂ ਦੀ ਗੱਲ ਹੀ ਕਰਦਾ ਪੂਰੇ ਪੰਜਾਬ 'ਚ। ਤੇ ਬਾਈ ਉਹ ਬੇੜਾ ਗਰਕ ਕਰਨ ਤੇ ਲੱਗੇ ਨੇ ਪਾਰਟੀ ਦਾ। ਅਸੀਂ ਤਾਂ ਨਹੀਂ ਹੋਣ ਦਿੰਦੇ, ਅਸੀਂ ਤਾਂ ਜਿੰਨੇ ਜੋਗੇ ਹੈਗੇ ਆਂ, ਆਵਾਜ਼ ਬੁਲੰਦ ਕਰਦੇ ਰਵਾਂਗੇ ਉਹ ਬੰਦਿਆਂ ਦੀ ਜਿਹੜੇ ਬਾਈ ਵੇਲੇ ਨਾਲ ਖੜੇ ਸੀ, ਦਿਨ ਰਾਤ ਇੱਕ ਕੀਤੀ ਮਿਹਨਤ। ਤੇ ਜਿਹੜੇ ਹੁਣ ਮਲਾਈਆਂ ਖਾਣ ਆਏ ਨੇ ਸਰਪੰਚੀਆਂ ਪਿੱਛੇ ਜਾਂ ਚੇਅਰਮੈਨੀਆਂ ਪਿੱਛੇ, ਦੁੱਕੀ ਦੁੱਕੀ ਦੇ ਬੰਦੇ ਜਿਨ੍ਹਾਂ ਨੂੰ ਕੋਈ ਪਿੰਡ 'ਚ ਪੁੱਛਦਾ ਨਹੀਂ। ਬਾਈ, ਵੱਡੇ ਲੀਡਰ ਹੀ ਨਹੀਂ ਵਿਕਦੇ ਇਕੱਲੇ ਇਲੈਕਸ਼ਨਾਂ ਦੇ ਵਿੱਚ, ਇਹ ਜਿਹੜੇ ਥੱਲੜੀ ਥੱਲੇ ਛੋਟੇ ਲੈਵਲ ਦੇ ਹੁੰਦੇ ਨੇ ਨਾ ਛੱਟੇ ਮਾਰ, ਇਹ ਤਾਂ 50-50 ਹਜ਼ਾਰ ਪਿੱਛੇ ਵਿਕ ਜਾਂਦੇ ਨੇ। ਸੋ ਇਹ ਬੇੜਾ ਗਰਕ MLA ਸਾਹਿਬਾਂ ਨੂੰ ਵੀ ਬੇਨਤੀ ਏ ਕਿ ਇਹਨਾਂ ਦਾ ਧਿਆਨ ਰੱਖੋ, ਇਹਨਾਂ ਦੀਆਂ ਗੱਲਾਂ 'ਚ ਆ ਕੇ ਆਪਦੇ ਜਿਹੜੇ ਆਪਣੇ ਕੰਮ ਕਰਿਆ, ਜਿਹੜੇ ਵਰਕਰਾਂ ਨੇ ਮਿਹਨਤ ਕਰੀ ਹੈ ਉਹਨਾਂ ਸਮਿਆਂ ਦੇ ਵਿੱਚ, ਉਹਨਾਂ ਨੂੰ ਪਿੱਛੇ ਨਾ ਕਰ ਦਿਓ, ਇਹ ਬੇੜਾ ਗਰਕ ਕਰ ਦੇਣਗੇ। ਅੱਜ ਇਹ ਤੁਹਾਨੂੰ ਮਿੱਠੀਆਂ ਸੁਣਾਉਂਦੇ ਹੋਣਗੇ, ਤੁਹਾਨੂੰ ਚੰਗੇ ਲੱਗਦੇ ਹੋਣਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਕਾਰਨ ਬਣੇਗਾ ਆਪਣੀ ਬਰਬਾਦੀ ਦਾ। ਇਹ ਜਿਹੜੇ ਦੁੱਕੀ ਦੁੱਕੀ ਦੇ ਬੰਦੇ ਸਰਪੰਚੀਆਂ ਪਿੱਛੇ ਜਾਂ ਅਹੁਦਿਆਂ ਪਿੱਛੇ ਆਪਣੇ ਨਾਲ ਤੁਰੇ ਫਿਰਦੇ ਨੇ ਨਾ, ਸਾਡੇ MLA ਨਾਲ ਲੱਖ ਮਤਭੇਦ ਹੋ ਸਕਦੇ ਨੇ, ਹੋਣਗੇ, ਪਰ ਜੇ ਕੋਈ ਚਾਹਵੇ ਕਿ ਇਸ ਚੀਜ਼ ਦਾ ਅਸੀਂ ਫਾਇਦਾ ਲੈ ਜਾਵਾਂਗੇ ਜਾਂ ਸਾਡੀ ਪਾਰਟੀ ਦਾ ਕੋਈ ਨੁਕਸਾਨ ਕਰ ਜੂਗਾ, ਬਾਈ ਜਮਾ ਨਹੀਂ ਹੋਣ ਦਿੰਦੇ। ਐਡੇ ਅਸੀਂ ਉੱਲੂ ਨਹੀਂ ਹੈਗੇ ਜਿੱਡੇ ਕੋਈ ਸਾਨੂੰ ਸਮਝੇ। ਤੇ ਅਸੀਂ ਹਮੇਸ਼ਾ ਆਪਦੀ ਪਾਰਟੀ ਦੇ ਨਾਲ ਸੀ ਤੇ ਨਾਲ ਹਾਂ। ਪਿੱਛੇ ਜੇ ਦਿੱਲੀ ਕਾਲ ਸੀ, ਇਹਨਾਂ ਕੀ ਕਰਿਆ, ਜੂਠਾਂ ਨੇ ਜਾ ਕੇ ਖਿਚਾ ਕੇ ਫੋਟੋਆਂ ਉੱਥੇ ਤੇ ਪਾ ਤੇ ਸਟੇਟਸ ਜੀ, ਸਟੋਰੀਆਂ ਜੀ ਫੇਸਬੁੱਕ ਤੇ, ਤੇ ਪਤੰਦਰ ਆ ਕੇ ਘਰੇ ਪੀ ਕੇ ਡੇਢ ਡੇਢ ਬੋਤਲ ਦਾਰੂ ਦੀ ਸੌਂ ਗਏ ਤੇ ਉੱਥੇ ਕੋਈ ਪਹੁੰਚਿਆ ਹੀ ਨਹੀਂ। ਅਸੀਂ ਬਈ 45 ਬੰਦੇ ਲੈ ਕੇ ਗਏ, ਕੱਲੇ ਕੱਲੇ ਦਾ ਡਾਟਾ ਏ, ਰਿਕਾਰਡ ਏ, ਜਿਹੜੇ ਬੰਦੇ ਦਾ with mobile number, with photo, ਸਾਰਾ ਕੁਝ ਉੱਥੋਂ ਤੱਕ ਪਹੁੰਚਣ ਤੱਕ। ਅਸੀਂ ਕਦੀ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਨਹੀਂ ਕੀਤੀਆਂ ਗਈਆਂ। ਅਸੀਂ ਫੋਕੀ ਵਾਹ ਵਾਹ ਦੇ ਬਦਲੇ ਪਾਰਟੀ ਨਾਲ ਧੋਖਾ ਨਹੀਂ ਕੀਤਾ, ਨਾ ਅੱਜ ਤੇ ਨਾ ਕੱਲ੍ਹ। ਜਿੰਨਾ ਚਿਰ ਖੜੇ ਆ ਆਪਦੇ ਸਟੈਂਡ ਤੇ ਖੜਾਂਗੇ, ਦਿਲੋਂ ਖੜਾਂਗੇ, ਪਾਰਟੀ ਦੇ ਲਈ ਦਿਨ ਰਾਤ ਮਿਹਨਤ ਕਰਾਂਗੇ। MLA ਨਾਲ ਪਹਿਲਾਂ ਹੀ ਕਹਿ ਤਾ ਸਾਡੇ ਮਤਭੇਦ ਹੋ ਸਕਦੇ, ਪਾਰਟੀ ਨਾਲ ਸਾਡਾ ਕੋਈ ਗੁੱਸਾ ਗਿਲਾ ਨਹੀਂ ਹੈਗਾ। ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕਰਦੇ ਸੀ, ਕਰਦੇ ਹਾਂ। ਆਉਣ ਵਾਲਾ ਸਮਾਂ ਜਿਹੋ ਜਿਹਾ ਹੋਵੇਗਾ ਉਸ ਹਿਸਾਬ ਨਾਲ ਵੇਖੀ ਜਾਵੇਗੀ। ਸੋ ਬੇਨਤੀ ਹੈ ਕਿ ਇਹੋ ਜਿਹੇ ਕੌਲੀ ਚੱਟ ਤੇ ਛੱਟੇ ਮਾਰ ਮਹਿਕਮੇ ਵਾਲੇ ਸਾਵਧਾਨ ਹੋ ਜਾਓ, ਸਭ ਪਤਾ ਹੈ ਸਾਨੂੰ, ਸਮਝ ਜਾਓ ਸਮਝ।